ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੇ ਅੱਜ ਦੀ ਸ਼ੁਰੂਆਤ ਵਲੌਗ ਨੰਬਰ 2, 3, 4, 5 ਤਾਂ ਕੀ ਕਹਿਣਾ, ਵਲੌਗ ਹੀ ਵਲੌਗ ਚੱਲਦੇ ਰਹਿੰਦੇ ਨੇ। ਤੇ ਸ਼ੁਰੂਆਤ ਹੋਈ ਅੱਜ ਦੀ। ਸਾਡਾ ਜਰਮਨ ਸ਼ੇਰ, ਜਰਮਨ ਓਏ ਕਿੱਥੇ ਨਾ ਗਏ ਆ? ਤੇ ਮੀਂਹ ਨੇ ਬਾਈ ਅੱਜ ਸ਼ੁਰੂਆਤ ਕਰੀ ਪਈ ਆ, ਹੁਣ ਵੀ ਭੂਰ ਝੂਰ ਪੈ ਰਹੀ ਆ ਤੇ ਸਫਾਈ ਹੋ ਰਹੀ ਆ। ਇੱਧਰ ਮੁੰਡੇ ਸਾਡੇ ਸਵੇਰੀ ਕੈਮੋ ਕੈਮ ਲੱਗੇ ਪਏ ਨੇ। ਵਲੌਗ ਦੇਖੇ ਬਾਜੀ?
ਹਾਂਜੀ।
ਜਿਹੜਾ ਰਾਤ ਪਿਆ, ਵਧੀਆ ਬਣਿਆ?
ਘੈਂਟ ਗੱਲਬਾਤ।
Okay report?
Okay ਜਮਾਂ ਬਾਈ।
ਠੀਕ ਆ ਉਸਤਾਦ, ਤੈਂ ਦੇਖੇ ਕਿ ਦੇਖਣਾ ਹੈ?
ਨਾ ਨਾ ਵੀਰੇ, ਸਵੇਰੇ ਦੇਖ ਕੇ ਆਇਆ ਮੈਂ ਤਾਂ।
ਅੱਛਾ, ਇਹ ਕੀ ਕਰਨ ਲੱਗਿਆ? ਅੱਛਾ, ਇਹਦਾ ਸੀਕਰੇਟ ਗੱਲਾਂ ਬਾਤਾਂ ਚੱਲਦੀਆਂ ਨੇ। ਤੇ ਇੱਧਰ ਫੌਜੀ ਸਾਡਾ ਲੱਗਿਆ ਸ਼ੇਰ ਕੰਮ ਤੇ। ਤੇ ਬਾਕੀ ਸਮਾਨ ਸਮੂਨ ਸਾਰਾ ਆਇਆ ਪਿਆ ਆਪਣਾ। ਧੂਫ ਲਾ ਲਈ? ਲਾਈਟਾਂ ਲੂਟਾਂ ਜੇ ਬੰਦ ਹੀ ਰੱਖੋ ਕਿਉਂਕਿ ਲਾਈਟ ਭੱਜੀ ਹੋਈ ਆ। ਤੇ ਵਲੌਗ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ ਗੱਲਬਾਤ ਬਹੁਤ ਯਾਰ। ਹਲੇ ਕੀ ਕਹਿੰਦੇ ਹੁੰਦੇ ਨੇ, ਕਾਇਮ ਰਹੋ, ਅੱਜ ਆਫਰਾਂ ਪੈਣੇ ਵਾਲੀਆਂ ਨੇ। ਵੀਡੀਓ ਰਾਤ ਹੀ ਬਣਾ ਲਈਆਂ ਸੀਗੀਆਂ, ਪਰ ਰਾਤ ਟਾਈਮ ਹੋਣ ਕਰਕੇ ਜ਼ਿਆਦਾ ਐਡਿਟ ਨਹੀਂ ਕਰ ਹੋਈਆਂ। ਮੁੰਡਾ ਇੱਧਰ ਸਾਡਾ ਹਿਸਾਬ ਤੇ ਲੱਗਿਆ ਹੋਇਆ ਪੂਰਾ। ਤੇ ਬਾਰਿਸ਼ ਨੇ ਪੂਰੇ ਨਜ਼ਾਰੇ ਬੰਨ੍ਹੇ ਪਏ ਨੇ। ਮੌਸਮ ਪੂਰਾ ਘੈਂਟ ਹੋ ਗਿਆ। ਫਤਿਹਗੜ੍ਹ ਸਾਹਿਬ ਸਾਰਿਆਂ ਨੂੰ ਪਤਾ ਹੀ ਹੈ, ਤਕਰੀਬਨ ਸਾਰੇ ਕਿਤੇ ਮੀਂਹ ਮੂੰਹ ਸ਼ੁਰੂ ਹੋ ਗਏ ਹੁਣ। ਤੇ ਹਾਂ, ਕਣੀਆਂ ਪੈ ਰਹੀਆਂ ਨੇ ਵਧੀਆ। ਲੈ ਵੀ ਚੋਬਰੋ, ਬਿਨਾਂ ਤੋੜ ਤੋਂ ਨਸ਼ਾ ਛਡਾ ਦਈਏ। ਪਹਿਲਾਂ ਮੁੰਡੇ ਦੀ ਭਾਈ ਸੁਣ ਲਓ ਫੀਡਬੈਕ। ਦੂਜੀ ਵਾਰੀ ਚੱਲਿਆ ਸਪਲੀਮੈਂਟ ਮੁੰਡੇ ਨੂੰ, ਮੈਨੂੰ ਲੱਗਦਾ USA ਜਾਂ ਜਿੱਥੇ ਦਾ ਵੀ ਇਹ ਵੀਰ ਸੁਣਿਓ। ਤੇ ਬਾਈ ਕਹਿੰਦਾ ਨਜ਼ਾਰਾ ਬੰਨ੍ਹਤਾ, ਭੁੱਕੀ ਬਹੁਤ ਖਾਂਦੇ ਸੀ, ਕਹਿੰਦਾ ਹੁਣ ਠੀਕ ਆ। ਤੇ ਦੂਜੇ ਅਗਲੇ ਮੁੰਡੇ ਨੂੰ ਭੇਜਣ ਲੱਗੇ ਆ, ਸੁਣ ਲਓ। ਇੱਕ ਮਿੰਟ ਪ੍ਰਧਾਨ, ਆਹ ਦੇਖੋ ਬਾਈ ਮਿੱਤਰੋ, ਤੇ ਤੂੰ ਨੰਬਰ ਸੇਵ ਹੀ ਕਰਤਾ ਇਹਦਾ? ਚੱਲ ਕੋਈ ਨਹੀਂ। ਇਹ ਬਾਈ ਦੀ ਮੈਂ ਚੈਟ ਵੀ ਦਿਖਾ ਦਿੰਦਾ, ਮੈਂ ਆਪਣੇ ਨੰਬਰ ਤੇ ਮੰਗਾਈ ਆ। ਆਹ ਬਾਈ ਸੀਗਾ 45 ਦਿਨ ਪਹਿਲਾਂ, ਬਹੁਤ ਫੈਟੀ ਸੀਗਾ, ਤੇ ਆਹ ਬਾਈ ਨੇ ਹੁਣ ਦੀ ਫੋਟੋ ਭੇਜੀ ਆ, ਠੀਕ ਆ। ਤੇ ਬਾਕੀ ਮੇਰੀ ਰੀਲ ਦੇਖ ਲਿਓ ਜਾ ਕੇ। ਮੈਂ ਬਾਰ-ਬਾਰ ਕਹਿਣਾ, ਮੇਰੇ ਕੋਲ ਤਾਂ ਜਿਵੇਂ ਆਹ ਬਾਈ ਹੋਣੀ ਵੀ ਆਪਣੇ ਕੋਲ ਕੰਮਕਾਜ ਕਰਦੇ ਨੇ ਲੱਕੜ ਦਾ, ਤੇ ਬਾਈ ਉਹਨਾਂ ਦਾ ਨੰਬਰ ਵੀ ਪਾ ਦਾਂਗੇ। ਬਾਈ, ਵੀਕਨੈਸ ਰਹਿੰਦੀ ਆ ਤੈਨੂੰ ਕੋਈ ਹੁਣ?
ਹੁਣ ਤਾਂ ਫਿੱਟ ਐ।
ਫਿੱਟ ਆ ਪੂਰਾ? ਵੱਜਦੀਆਂ ਥਾਪੀਆਂ ਪ੍ਰਧਾਨ। ਓਏ, ਇਹਨਾਂ ਨੂੰ ਮਿਲਾ ਤੁਹਾਡਾ ਤਾਂ ਖਤਮ ਹੋ ਗਿਆ ਹੁਣ। ਤੇ ਆਪਣੇ ਵਿਟਾਮਿਨ ਓਮੇਗਾ 3 ਜਾਂ ਵਿਟਾਮਿਨ ਲਾ ਦੀਂ ਬਾਈ ਉਹਨਾਂ ਨੂੰ ਫੇਰ ਦੁਬਾਰਾ। ਮੈਂ ਕਹਿੰਦਾ ਮਿੱਤਰੋ, ਰਿਜ਼ਲਟ ਬੋਲਦੇ ਨੇ। ਜਿਹਨੇ ਪਾਉਣੀ ਆ ਧੱਕ, ਮਿਹਨਤ ਤੁਹਾਡੀ, ਡਾਈਟ ਤੁਹਾਡੀ, ਚੰਗਾ ਕੰਮ ਤੇ ਸਪਲੀਮੈਂਟ ਚੰਗਾ ਦੇਣਾ ਸਾਡਾ ਫਰਜ਼ ਆ। ਤੇ ਜਿਹੜੇ ਵੀ ਵੀਰ ਨੇ ਆਰਡਰ ਮੰਗਾਉਣਾ ਹੋਇਆ ਤਾਂ ਕਾਲ ਕਰ ਲਿਓ, ਜਿਹੜੇ ਨੰਬਰ ਦਿੱਤੇ ਹੋਏ ਆ ਸਾਡੇ, ਠੀਕ ਆ। ਲੈ ਵੀ ਚੋਬਰੋ, ਇੱਕ ਪਾਈ ਆਪਾਂ ਫੈਟ ਲਾਸ ਦੀ ਆਫਰ, ਤੇ ਹੁਣ ਵੀ ਬਾਈ ਨੂੰ ਇੱਕ ਨੂੰ ਸਟੈਕ ਦੇ ਕੇ ਹਟੇ ਆ। ਬਾਈ ਨੂੰ ਦਿੱਤਾ, ਆਇਆ ਸੀ ਵੀਰ ਸਪਲੀਮੈਂਟ ਲੈਣ, ਫਿਰ ਉਹਨੂੰ ਮੈਂ ਸਮਝਾਇਆ, ਮੈਂ ਕਿਹਾ ਯਾਰ ਤੇਰੇ ਫੈਟ ਹੈ ਕਿੱਥੇ ਆ? ਬਾਈ ਕਹਿੰਦਾ ਮਾੜਾ ਮੋਟਾ ਚੱਲ ਪੈਗ ਸ਼ੈਗ ਚੱਲਦਾ ਰਹਿੰਦਾ। ਮੈਂ ਪੈਗ ਸ਼ੈਗ ਵੀਰੇ ਬੰਦ ਕਰ ਦੇ, ਡੌਲਿਆਂ ਤੇ ਤੇਰੇ ਨਾੜਾਂ ਬੁੱਕਦੀਆਂ ਨੇ, ਤਾਂ ਕਰਕੇ ਤੂੰ ਮਸਲ ਗੇਨਿੰਗ ਕਰ ਤੇ ਡਰਿੰਕ ਕਰ ਦੇ ਬੰਦ, ਤਾਂ ਤੇਰੀ ਫੈਟ ਜਿਹੜੀ ਮਾੜੀ ਮੋਟੀ ਢਿੱਡ ਤੇ ਉਹ ਤੇਰੀ ਖਤਮ ਹੋ ਜੂਗੀ, ਤੇਰੀ ਮਸਲ ਗੇਨਿੰਗ ਹੋ ਜੂਗੀ, ਕਾਹਤੋਂ ਪੈਸੇ ਖਰਾਬ ਕਰਦਾ? ਤੇ ਬਾਈ ਗੱਲ ਮੰਨ ਗਿਆ ਆਪਣੀ ਤੇ ਸਟੈਕ ਲੈ ਗਿਆ। ਜਿਹਦੇ ਵਿੱਚ ਮਸਲ ਟੈਕ ਦੀ ਕ੍ਰੀਏਟਿਨ ਦੇਤੀ, ਆਈਸੋ ਦੇ ਵੇ ਤੇ ਆਫਰ ਆਉਣੀ ਆ, ਉਹ ਵੀ ਧਿਆਨ ਰੱਖਿਓ। ਤੇ ਬਾਕੀ ਅੱਗੇ ਦਿਖਾਉਂਦੇ ਆ ਦਿਨ ਦਾ ਵਲੌਗ ਤੁਹਾਨੂੰ।
ਲੈ ਵੀ ਮਿੱਤਰੋ, ਆਪਣੇ ਕੋਲ ਜਿਹੜੇ ਹੁਣ ਵੀਰ ਲੈ ਕੇ ਗਏ ਨੇ ਸਪਲੀਮੈਂਟ, ਇਹ ਵੀਰ ਹੋਣੀ ਆਏ ਸੀਗੇ, ਰੱਬ ਤੁਹਾਡਾ ਭਲਾ ਕਰੇ ਭਾਈ, ਮਤਲਬ ਮਾਨਸਾ ਕੋਲੋਂ ਆਏ ਸੀਗੇ ਵੀਰ ਹੋਣੀ। ਤੇ ਮਾਨਸਾ ਕੋਲੋਂ ਵੀਰ ਹੋਣੀ ਸੈਲਰ 'ਚ ਕੰਮ ਕਰਦੇ ਸੀਗੇ, ਸੈਲਰ ਦੇ ਵਿੱਚ। ਤੇ ਗੇਮ ਦਾ ਕੀੜਾ ਬਹੁਤ ਆ ਬਾਈ ਉਹਨਾਂ ਦੇ, ਮਿਹਨਤ ਦਾ ਕੀੜਾ ਬਹੁਤ ਆ। ਵਧੀਆ ਗੱਲ ਆ ਯਾਰ ਬਾਈ, ਸਾਡੇ ਵੱਲੋਂ ਕੋਈ ਦਬਿਆ ਨਾ ਕਰੋ, ਚਾਹੇ 1500 ਆ, ਚਾਹੇ ਕੋਲ 10,000 ਆ, ਚਾਹੇ 5000 ਆ, ਚਾਹੇ ਭਾਵੇਂ ਆਪਣੀ ਪਸੰਦ ਦੀ ਚੀਜ਼ ਲੈ ਜਾ ਕਰੋ। ਵੀ ਕੋਈ ਐਂ ਨਹੀਂ ਹੈਗਾ ਵੀ ਬਾਈ ਤੁਸੀਂ ਸਾਡੀ ਪਸੰਦ ਦੀ ਖਾਣੀ ਆ, ਜਿਹਨੂੰ ਜਿਹੜੀ ਪਸੰਦ ਵਧੀਆ ਲੱਗਦੀ ਉਹ ਪਸੰਦ ਲੈ ਜਾ ਕਰੋ। ਨਹੀਂ ਜੇ ਬਜਟ ਘੱਟ ਹੁੰਦਾ ਤੁਸੀਂ ਸਾਨੂੰ ਦੱਸਿਆ ਕਰੋ ਵੀ ਬੈਨੀਪਾਲ ਬਾਈ ਚੱਕ ਦੇ ਕੰਮ, ਵਧੀਆ ਚੀਜ਼ ਕਰਦੇ, ਤਾਂ ਫਿਰ ਆਪਾਂ ਬੈਠੇ ਆ। ਠੀਕ ਆ ਬਾਈ, ਦਿਮਾਗ ਦੇ ਵਿੱਚ ਗੱਲ ਪਾ ਲਓ। ਜਦੋਂ ਤੁਹਾਡਾ ਕੁਝ ਬਣਨ ਲੱਗ ਜਾਂਦਾ ਨਾ, ਕਈ ਜਾਣ ਕੇ ਤੁਹਾਨੂੰ ਗੁੰਮਰਾਹ ਕਰਕੇ ਫਿਣਸੀਆਂ ਨਿਕਲਦੀਆਂ ਨੇ, ਤਾਂ ਸਮਾਨ ਨਹੀਂ ਵਧੀਆ ਹੈਗਾ, ਤਾਂ ਪ੍ਰੋਟੀਨ ਮਾੜਾ। ਇਹ 3 ਦਿਨ ਹੋ ਗਏ ਨੇ ਚਿਕਨ ਸ਼ੁਰੂ ਕਰਿਆ ਹੋਇਆ ਉਬਾਲ ਕੇ, ਤੇ ਕਿੰਨੇ ਟਾਈਮ ਬਾਅਦ ਆ ਦੇਖੋ, ਇਹ ਹੋ ਜਾਣਾ 5-4 ਦਿਨ ਜਦ ਸਿਰ ਦੇ ਵਿੱਚ ਵੀ ਨਿਕਲੇ ਪਈਆਂ ਨੇ। ਹੁਣ ਇਹ ਤਾਂ ਫਾਸਟ ਗੇਨ ਨਹੀਂ ਵਰਤਦਾ, ਇਹ ਵਰਤਦਾ ਲੀਨ ਮਸਲ। ਐ ਕੁਛ ਨਹੀਂ ਹੁੰਦਾ, ਇਹ ਗਰਮੀ ਦੀਆਂ ਹੁੰਦੀਆਂ ਨੇ। ਜਦੋਂ ਦੁਬਾਰਾ ਡਾਈਟ ਸ਼ੁਰੂ ਕਰਦੇ ਆ, ਥੋੜਾ ਮੋਟਾ ਘੜਮਾਸਾ ਖੜਕਦਾ ਹੀ ਹੁੰਦਾ ਸਰੀਰ, ਆਪ ਹੀ ਸੈੱਟ ਹੋ ਜਾਂਦਾ। ਠੀਕ ਨਹੀਂ ਸਰ?
ਬਿਲਕੁਲ ਜੀ, ਬਿਲਕੁਲ। ਹਾਂ, ਇਹ ਸਾਡਾ ਫੀਤਾ।
ਲੈ ਵੀ ਚੁੱਪ ਰਹੋ। ਮੈਨੂੰ ਲੱਗਦਾ ਘੱਟੋ ਘੱਟ ਨਹੀਂ ਕਿੰਨੇ ਸਾਲ ਬਾਅਦ ਅੱਜ ਡੌਲੇ ਨੂੰ ਫੀਤਾ ਪੈਣ ਲੱਗਿਆ। ਮਤਲਬ ਜਿਵੇਂ ਹੁਣ ਪਹਿਲਾਂ ਹੁੰਦਾ ਸੀਗਾ 2016 ਸਾਲਾਂ 'ਚ ਵੀ ਡੌਲਾ ਮਿਣੀ ਹੈ, ਡੌਲਾ ਮਿਣੀ ਹੈ, ਅੱਜ ਗਰਾਰੀ ਅਲਝ ਗਈ। ਮਾਨਾ ਦਾ ਮੁੰਡਾ ਕਹਿੰਦਾ ਵੀਰੇ ਡੌਲਾ ਮਿਣਨਾ, ਮੈਂ ਕਿਹਾ ਮਿਣਦੇ ਆ ਤੇ ਦੇਖਦੇ। ਮਾਨ ਨੇ 13 ਇੰਚ ਤੋਂ ਸ਼ੁਰੂ ਕਰਿਆ ਸੀਗਾ ਜਨਵਰੀ ਦੇ, ਹੈਂ? 11 ਇੰਚ ਤੋਂ ਸ਼ੁਰੂ ਕਰਿਆ ਸੀ ਜਨਵਰੀ ਤੋਂ, ਹੁਣ 6-7 ਮਹੀਨੇ 'ਚ ਕੀ ਚੇਂਜ ਲੈ ਕੇ ਆਂਦਾ। ਤੇ ਮੇਰੀ ਜਿੰਮ ਬਹੁਤ ਘੱਟ ਲੱਗਦੀ ਆ, ਸਭ ਨੂੰ ਇਹ ਪਤਾ ਵੀ ਇੱਕ ਵੀਕ ਦੇ ਵਿੱਚ 2-3 ਦਿਨ ਜਿੰਮ ਲਾਈਦੀ ਆ। ਲੈ ਵੀ 17 ਇੰਚ ਤੋਂ ਥੋੜਾ ਜਿਹਾ ਘੱਟ ਆ, ਵੀ 17 ਕੁ ਦਾ ਡੌਲਾ ਹੈਗਾ, ਵੀ ਐਂ ਲਾ ਲਓ ਵੀ ਮਹੀਨਾ ਕੁ ਲਾ ਕੇ ਜਿੰਮ 18 18 ਦੇ ਆਪਣਾ ਆਰਾਮ ਨਾਲ ਆ ਜਾਂਦਾ।
ਮੇਰੇ ਪੱਟ ਤੇ ਪਾ ਲਓ।
ਲੈ ਵੀ ਮਾਨਾ, ਇੱਧਰ ਥੋੜੀ ਜ਼ੂਮ ਕਰ ਲਿਓ, ਜ਼ੂਮ ਸਰ।
ਪੂਰਾ ਉੱਤੇ ਕਰ ਲਾ ਪੰਪ ਜਿੰਮ ਚ ਜਾ ਕੇ।
ਲੈ ਆਓ ਜੀ।
11 ਤੋਂ ਸੱਚੀ ਅਸੀਂ ਖੁਦ ਦਾ 11 ਇੰਚ ਤੋਂ ਇਹਨੇ ਸ਼ੁਰੂ ਕਰਿਆ, ਗਰਾਊਂਡ ਲਾਉਂਦਾ, ਵੇਟ ਬਹੁਤ ਘੱਟ ਹੁੰਦੇ ਪਹਿਲਾਂ ਬਾਈ ਦਾ। ਆਰਾਮ ਨਾਲ ਮੈਂ ਨਾ।
ਲਓ ਜੀ।
14.5, 14 ਦਾ ਮੈਨੂੰ ਲੱਗਦਾ ਪਿਛਲੇ ਹਫਤੇ ਸੀਗਾ, ਅੱਧਾ ਇੰਚ ਬਾਈ ਗੇਨ ਕਰ ਗਿਆ ਮੁੰਡਾ। ਇਹ ਕਮਾਲ ਆ। ਲੀਨ ਮਸਲ ਦਿਖਾ ਦੇ ਮਾੜਾ ਜਿਹਾ ਚੱਕ ਕੇ, ਫੌਜੀ ਦਿਖਾਈ ਮਾੜਾ ਜਿਹਾ ਲੀਨ ਮਸਲ ਦਾ ਕਮਾਲ।
ਲਓ ਜੀ।
ਬਿਨਾ ਫੈਟ ਤੋਂ ਸਿਕਸ ਪੈਕ ਸਮੇਤ। ਨਾਲੇ ਹਲੇ ਇਹ ਖਾਣਾ ਪੀਣਾ ਵੀ ਮਤਲਬ ਐਵੇਂ ਦਾ ਹੀ ਚੱਲਦਾ ਇਹਦਾ, ਹੁਣ 3 ਕੁ ਦਿਨ ਹੋਏ ਨੇ ਇਹਨੂੰ।
ਮੇਰੇ ਵੱਲ ਨੂੰ ਵੀ।
ਲੀਨ ਮਸਲ ਦਾ ਕਮਾਲ ਆ। ਜਿਹੜੇ ਕਹਿੰਦੇ ਨੇ ਫੈਟ ਨਹੀਂ ਆਉਣੀ ਚਾਹੀਦੀ, ਸਾਈਜ਼ ਉੱਠੇ, ਲੀਨ ਮਸਲ ਵਰਤ ਕੇ ਦੇਖੋ।
ਨਾਲ ਉਹ ਵਾਲਾ ਵੀ ਦਿਖਾ।
ਇਹਦੇ ਤਾਂ ਐਲ ਸਾਈਜ਼ ਐ ਹੁੰਦਾ ਸੀ, ਐਲ ਚ ਵੀ ਇਹ 14 ਦੇ ਇਹ ਪਾਉਂਦੇ ਆ ਜਮਾਂ ਹੀ, ਬਸ ਪਹਿਲਾਂ ਹੁੰਦਾ ਸੀ।
14 ਦਾ ਜੀ।
ਮਤਲਬ ਫੁਲਾ ਫਲੂ ਕੇ 15 ਦਾ ਲੱਗਦਾ।
ਮਤਲਬ ਵਧੀਆ ਖੁਰਾਕ, ਧੀਰਜ ਨਾਲ ਚੱਲੋ ਤੇ ਜਦੋਂ ਵੀਡੀਓ ਬਣਾਉਣੀ ਹੈ ਲੈਂਜ ਤੋਂ ਉਂਗਲੀ ਥੱਲੇ ਰੱਖੋ ਥੋੜੀ ਜਿਹੀ।
ਜਮਾਂ ਸਹੀ ਚੱਲ ਰਹੀ।
ਤੇ ਡੌਲਿਆਂ ਦਾ ਕੋਈ ਰੌਲਾ ਨਹੀਂ, ਡੌਲਿਆਂ ਦਾ ਰੌਲਾ ਚੱਲਦਾ ਰਹਿਣਾ। ਹੁਣ ਅੱਜ ਤੱਕ ਪੈ ਗਈ ਜਿੰਮ, ਚਲੋ ਵਾਹਿਗੁਰੂ ਸੱਚੇ ਪਾਤਸ਼ਾਹ ਇੰਜਰੀਆਂ ਤੋਂ ਬਚਾ ਕੇ ਰੱਖੇ, ਜਿੰਮ ਚੱਲਦੀ ਰਹਿਣੀ ਹੈ ਮੁੱਕੇ। ਆਹ ਪਿਆ ਇਹਦਾ ਖੱਬੇ ਪਾਸੇ ਨਿਊਡਲ ਵਾਲਾ ਬਰਗਰ, ਸੱਜੇ ਪਾਸੇ ਅੰਡੇ ਵਾਲਾ ਬਰਗਰ।
ਇਹ 2 ਦਿਨ ਦੇ ਆਂਡਾ, 2 ਦਿਨਾਂ ਬਾਅਦ ਆਂਡਾ।
ਆਹ ਜਿਵੇਂ ਹੁਣ ਐਂ ਵੀਡੀਓ ਚੱਲਦੀ ਚ ਫੜਾ ਕੈਮਰਾ ਮਾੜਾ ਜਿਹਾ।
ਇਹਨੇ ਮੁੰਡੇ ਨੇ ਸੋਹਣੀ ਗੇਨਿੰਗ ਕਰੀ ਆ, ਬਹੁਤ ਸੋਹਣਾ ਚੇਂਜ ਲੈ ਕੇ ਆਇਆ 4-5 ਮਹੀਨੇ 'ਚ, ਬਹੁਤ ਵਧੀਆ ਹਨਾ ਖਿੱਚਿਆ ਕੰਮ। ਤਾਂ ਪਿੱਛੇ ਜਿਹੜੀਆਂ ਬਾਲਟੀਆਂ ਦਿਖਦੀਆਂ ਨੇ, 2500-2600 ਰੁਪਇਆ ਪਾ ਦਿਓ, 5 ਕਿਲੋ ਦੀਆਂ ਬਾਲਟੀਆਂ ਬਾਈ ਬਣ ਕੇ ਲੈ ਜਾਓ। ਛੇ ਕੁ ਬਾਲਟੀਆਂ ਰਹਿ ਗਈਆਂ ਸਾਡੇ ਕੋਲ ਸਿਰਫ। ਇੱਕ ਨਾ ਮੇਰੇ ਕੋਲ ਜਿੰਨੇ ਵੀ ਵੀਰ ਆਉਂਦੇ ਹੁੰਦੇ ਨੇ, ਮੈਂ ਬਹੁਤ ਜਾਣਿਆਂ ਨੂੰ ਕਹਿੰਦਾ ਹੁੰਦਾ ਵੀ ਬਾਈ ਘਰੇ ਸਬਜ਼ੀ ਲਾਓ, ਬਹੁਤ ਜਗ੍ਹਾ ਪਈ ਆ, ਸ਼ੌਂਕ ਪੁਗਾਓ ਪੂਰੇ, ਹਨਾ ਯਾਰ। ਆਹ ਦੇਖੋ ਭਿੰਡੀ ਤੇ ਭਿੰਡੀ ਉਤਰਦੀ ਆ, ਪੱਕ ਗਈਆਂ ਤਕਰੀਬਨ। ਤਾਂ ਦੇਖ ਲਓ, ਕੱਲ੍ਹ ਵੀ 1.5-2 ਕਿਲੋ ਭਿੰਡੀ ਤੋੜੀ, ਪਰਸੋਂ ਵੀ, ਹਨਾ। ਸਵੇਰੇ ਉੱਠੀਦਾ ਤੇ ਸਬਜ਼ੀ ਦੇ ਵੱਟ ਨਿਕਲੇ ਪਏ ਹੁੰਦੇ ਨੇ ਪੂਰੇ, ਹਨਾ। ਆਹ ਦੇਖੋ ਕਿੰਨਾ ਤੋੜਨ ਤੋਂ ਪਿਆ, ਬਤਾਊਂ ਹੋ ਗਏ, ਕੱਦੂ ਹੋ ਗਏ, ਖੀਰੇ, ਕੱਕੜੀਆਂ, ਉਹ ਦੇਖੋ ਛੱਲੀਆਂ ਦੇਖੋ, ਹੈਂ। ਇਹ ਯਾਰ ਇਹ ਕੋਈ ਫੁਕਰੀ ਫਾਕਰੀ ਮਾਰਨ ਵਾਲੀਆਂ ਗੱਲਾਂ ਨਹੀਂ, ਲੋਕਾਂ ਨੇ ਤੇ ਗਮਲਿਆਂ ਦੇ ਵਿੱਚ ਸਬਜ਼ੀਆਂ ਬਣਾ ਲਈਆਂ। ਤੇ ਮੁੰਡਿਓ ਸ਼ੌਂਕ ਪਾਲ ਲਓ, ਸ਼ੌਂਕ। ਦਰਖਤ ਮੇਰਾ ਇੰਨਾ ਸੁਪਨਾ ਨਾ ਵੀ ਦਰਖਤ ਹੀ ਦਰਖਤ ਲਾਉਣਾ। ਮੈਂ ਕਹਿੰਦਾ ਵੀ ਬੰਦਾ ਕਿਹਾ ਕਰੇ ਯਾਰ, ਹਰਿਆਲੀ 'ਚ ਬਹਿਣ ਦਾ ਨਜ਼ਾਰਾ ਆਊਗਾ। ਤੇ ਇੱਧਰ ਟਾਇਰ ਤੇ ਵੀਲ ਵਗੈਰਾ। ਤੇ ਅੱਜ ਮੈਂ ਕਿੰਨੇ ਇੱਥੇ ਕੀ ਕਹਿੰਦੇ ਕਰੇਲੇ ਕਿੰਨੇ ਤੋੜੇ ਦੇਖੋ ਸਾਰਾ। ਮੈਂ ਕਹਿੰਦਾ ਮੀਂਹ ਨੇ ਅੱਜ ਫਲੀਆਂ ਫਲੀਆਂ, ਨਿਰਾ ਫਾਈਬਰ, ਨਿਰੀ ਗੱਲਬਾਤ, ਓਕੇ ਰਿਪੋਰਟ ਆ। ਟਮਾਟਰ ਆਪਾਂ ਪੱਟ ਦੇਣੇ ਨੇ ਤੇ ਟਮਾਟਰਾਂ ਦੀ ਹੁਣ ਚਲੇ ਗਏ। ਪਹਿਲਾਂ ਮੈਂ ਸਾਈਪ੍ਰੈਸ ਹੁੰਦਾ ਸੀਗਾ, ਜਿਹੜੇ ਜਿਹੜੇ ਬੂਟੇ ਖਤਮ ਹੋ ਗਏ ਉਹ ਕੱਢ ਦਾਂਗੇ। ਤੇ ਐਤਕੀ ਬੇਲਾਂ ਦਾ ਯਾਰ ਜੇ ਕਿਸੇ ਵੀਰ ਨੂੰ ਹੋਇਆ ਪਤਾ ਤਾਂ ਦੱਸਿਓ। ਇੱਕ ਤਾਂ ਇਹਨਾਂ ਨੂੰ ਐਤਕੀ ਦੇਖੋ ਫੁੱਲ ਬਹੁਤ ਆਇਆ, ਠੀਕ ਆ, ਪਰ ਲੱਗਿਆ ਬਹੁਤ ਘੱਟ ਆ ਯਾਰ, ਲੱਗਿਆ ਹੀ ਨਹੀਂ ਤਕਰੀਬਨ ਤਾਂ, ਤੇ ਸੁੱਕ ਨਹੀਂ ਜਾਈ ਗਈਆਂ, ਪਤਾ ਨਹੀਂ ਕੀ ਚੱਕਰ ਪਿਆ, ਦੇਖ ਦੱਸਿਓ ਮੈਨੂੰ। ਤੇ ਆਹ ਬੇਲ ਚੱਲੀ ਜੁੱਲੀ ਆ ਬਸ ਮਾੜੀ ਮੋਟੀ। ਆਹ ਗਰਮੀ ਨੇ ਨਾ ਬੂਟਿਆਂ ਨੂੰ ਐਤਕੀ ਇੰਨਾ ਨੁਕਸਾਨ ਮਾਰਿਆ ਨਾ, ਗਮਲੇ ਘੱਟੋ ਘੱਟ ਨਹੀਂ ਇੰਨਾ ਨੁਕਸਾਨ ਪਿਆ ਆਪਾਂ ਨੂੰ ਇਸ ਵਾਰ, ਜਮਾਂ ਹੀ ਖਤਮ ਹੀ ਕਰਤੇ ਗਰਮੀ ਨੇ ਬੂਟੇ। ਤੇ ਇੱਧਰ ਸਾਡੇ ਵੀਰ ਸੁਖਵੀਰ ਹੋਣੀ ਤੇ ਫੌਜੀ ਹੋਣੀ ਯਾਰ, ਚੀਜ਼ ਦਾ ਧਿਆਨ ਜਮਾਂ ਹੀ ਨਹੀਂ ਨਾ ਮਿੱਟ ਖਾਨੇ 'ਚ, ਇੰਨੀਆਂ ਔਖੀਆਂ ਮਸ਼ੀਨਾਂ ਖਰੀਦੀਆਂ ਹੋਈਆਂ। ਚੀਜ਼ ਨੂੰ ਨਾ ਇਹਨੂੰ ਮੈਂ ਕਿੰਨੀ ਵਾਰ ਕਿਹਾ ਵੀ ਇਹਨਾਂ ਨੂੰ ਅਲਮਾਰੀ 'ਚ ਰੱਖ ਯਾਰ, ਇਹ ਕਿਤੇ ਰੋਜ਼-ਰੋਜ਼ ਲਿਆਂਦੇ ਜਾਂਦੀਆਂ ਨੇ ਚੀਜ਼ਾਂ, ਹਨਾ। ਹੁਣ ਇਹਨੂੰ ਉੱਥੇ ਅੰਦਰ ਰੱਖਿਆ ਹੋਇਆ ਅਲਮਾਰੀ 'ਚ, ਨਾ ਇਹ ਮਿੱਟੀ ਪਵੇ। ਅੱਜ ਇਹਨੂੰ ਅਰਸ਼ ਸਾਫ਼ ਕਰਕੇ ਯਾਰ ਮੁੜ ਕੇ ਹੁਣ ਉੱਧਰ ਹੀ ਰੱਖਿਆ ਕਰ ਇਹਨੂੰ ਬਾਈ ਬਣ ਕੇ, ਠੀਕ ਆ?
ਪਰ ਡੈਡੀ ਉਹਨਾਂ ਕੋਲ ਰੱਖ ਦਿਓ ਤੁਸੀਂ।
ਬਿਲਕੁਲ ਬਿਲਕੁਲ। ਦੇ ਸੀਗੇ, ਡੈਡੀ ਨੂੰ ਪੁੱਛਿਆ, ਡੈਡੀ ਕਹਿੰਦਾ ਮੈਂ ਚਲਾਊਂਗਾ। ਮੈਂ ਮੇਰੇ ਬਾਪੂ ਨੇ ਬਥੇਰੇ ਦੁੱਖ ਦੇਖੇ ਆ, ਕਿਸੇ ਟਾਈਮ ਦੁੱਖ ਹੀ ਦੁੱਖ ਆਏ ਸੀ ਵਿਚਾਰੇ ਤੇ, ਜ਼ਿੰਦਗੀ ਐਂ ਟੈਟ ਕਰੀ ਪਈ ਸੀ ਦੁੱਖਾਂ ਨੇ, ਹਨਾ। ਕਈ ਵਾਰੀ ਹਾਲਾਤ ਹੁੰਦੇ ਨੇ, ਪਰ ਮਿਹਨਤ ਕਰਕੇ ਯਾਰ ਬਾਪੂ ਨੂੰ ਨਜ਼ਾਰੇ ਦਿਵਾਉਣ ਦਾ ਹੀ ਸਵਾਦ ਵੱਖਰਾ ਹੁੰਦਾ। ਤੇ ਫਿਰ ਇਹੋ ਜਿਹਾ ਵਕਤ ਮੈਂ ਕਹਿੰਦਾ ਸਭ ਤੇ ਹੀ ਆਵੇ, ਹਨਾ ਯਾਰ, ਤੁਹਾਡਾ ਬੇਬੇ ਬਾਪੂ ਖੁਸ਼ ਹੋਣ ਤਾਂ ਉਹੀ ਨਜ਼ਾਰਾ ਵੱਖਰਾ ਦੁਨੀਆ ਤੇ ਆਏ ਦਾ। ਪ੍ਰੈਸ਼ਰ ਬਹੁਤ ਹੈ ਇਹਦਾ, ਇਹਦਾ ਵੀ ਬਾਹਲਾ ਤਿੱਖਾ ਨਹੀਂ ਕਰਨਾ, ਪਰ ਜਿਹੜਾ ਗੱਡੀ ਧੋਣ ਦਾ ਨਜ਼ਾਰਾ ਲੈ ਅਰਸ਼ ਸਿਆਂ, ਫੜੀਂ ਮਾੜਾ ਜਿਹਾ ਦਿਖਾਈਏ ਵੀਡੀਓ। ਉਹ ਵੀ ਲੈ ਕੇ ਕਿੰਨੀ ਵਾਰ ਦਵਾ ਕੇ ਚਲੇ ਗਿਆ, ਹੁਣ ਵੀ ਡਿਊਟੀ ਕਰਕੇ ਵੀਰ ਹੋਰ ਬੰਦਿਆਂ ਨੂੰ ਅੱਗੇ ਲੈ ਕੇ ਆ ਗਿਆ ਆਇਆ, ਹਨਾ। ਜੇ ਆਪਾਂ ਚੰਗਾ ਕੰਮ ਕਰਦੇ ਹਾਂ ਤਾਂ ਤਾਂ ਹੀ ਮੁੰਡੇ ਬਾਰ-ਬਾਰ ਭੱਜੇ ਆਉਂਦੇ ਨੇ ਬਾਈ ਹੋਣੀ। ਹੁਣ ਵੀ ਆਫਰ ਪੁਰਾਣੀ ਲੈ ਕੇ ਚੱਲੇ। ਠੀਕ ਆ ਵੀਰੇ, ਓਕੇ। ਚਲੋ ਦੇਖੋ।
ਭਾਜੀ ਟਾਈਮ ਤੇ ਮੇਰੇ ਖਿਆਲ ਸੇ ਕਾਫੀ ਹੋ ਗਿਆ ਵਾ, ਮੈਂ 6-7 ਵਾਰ ਤੁਹਾਡੇ ਕੋਲ ਉੱਦਾਂ ਆਇਆ।
ਠੀਕ ਹੈ ਵੀਰੇ।
ਤੇ ਸਭ ਤੋਂ ਪਹਿਲਾਂ ਮੈਂ ਆਪਣੇ ਲਈ ਸ਼ੁਰੂ ਕੀਤਾ ਸੀਗਾ।
ਓਕੇ ਭਰਾ।
ਮੈਨੂੰ ਵਧੀਆ ਇੰਪਰੂਵਮੈਂਟ ਲੱਗੀ ਤੇ ਫਿਰ ਮੈਂ ਆਪਣੀ ਵਾਈਫ ਲਈ ਲਿਆ।
ਠੀਕ ਹੈ ਜੀ।
ਉਹ ਉਹਨਾਂ ਲਈ ਵੀ ਮਤਲਬ ਕਹਿ ਸਕਦਾ ਕਿ ਵਧੀਆ ਰਿਹਾ। ਫਿਰ ਮੈਂ ਆਪਣੇ ਫਾਦਰ ਸਾਹਿਬ ਲਈ ਲਿਆ।
ਠੀਕ ਹੈ ਵੀਰੇ।
ਉਹ ਉਸ ਤੋਂ ਬਾਅਦ ਮੈਂ ਆਪਣੀ ਮਦਰ ਲਈ ਲਿਆ। ਮਤਲਬ ਪੂਰੇ ਪਰਿਵਾਰ ਦੇ ਲਈ ਮੈਂ ਹਰੇਕ ਚੀਜ਼ ਲੈ ਕੇ ਇੱਥੋਂ ਗਿਆ ਤੇ ਇਸ ਟਾਈਮ ਦਵਾਈਆਂ ਛੁੱਟ ਗਈਆਂ ਭਾਜੀ।
ਓਕੇ ਬ్రో। ਕਿਆ ਬਾਤ ਹੈ ਵੀ, ਜ਼ਿੰਦਗੀ ਸਕੂਨ ਵਾਲੀ ਨਿਕਲਦੀ ਆ।
ਤੇ ਬਿਲਕੁਲ ਬਿਲਕੁਲ ਭਾਜੀ, ਬਿਲਕੁਲ।
ਤੇ ਬਾਪੂ ਵੀ ਮਾਰਦਾ ਆਠੇ ਪੂਰੇ।
ਬਿਲਕੁਲ ਭਾਜੀ, ਬਿਲਕੁਲ।
ਠੀਕ ਆ ਭਰਾ। ਕੋਈ ਜਿਵੇਂ ਹੁਣ ਆਪਾਂ ਫਾਸਟ ਗੇਨ ਵੇਚਦੇ ਆ ਜਾਂ ਕੋਈ ਹੋਰ ਚੀਜ਼ਾਂ ਵੇਚਦੇ ਆ, ਕਦੇ ਕਿਸੇ ਚੀਜ਼ ਦਾ ਕੋਈ ਲਾਂਭਾ ਆਇਆ ਵੀਰੇ ਤੁਹਾਨੂੰ?
ਨਹੀਂ ਭਾਜੀ, ਕਦੇ ਨਹੀਂ।
7 ਵਾਰ, ਇਹ ਵੀ ਮੈਂ ਘੱਟ ਕਹਿ ਰਿਹਾ, ਸ਼ਾਇਦ ਵੀਰਾ ਵੱਧ ਵੀ ਆਇਆ ਹੋਵੇ, 3-4 ਵਾਰ ਤਾਂ ਮੈਂ ਡੈਡੀ ਨਾਲ ਆ ਗਏ।
ਭਾਜੀ ਮੈਂ ਨਾ ਜਲੰਧਰ ਤੋਂ ਸਪੈਸ਼ਲ ਆਉਣਾ ਇਸ ਚੀਜ਼ ਦੇ ਲਈ।
ਹਾਂਜੀ, ਤੇ ਬਾਈ ਨੇ ਕਾਲ ਮਾਰ ਦੇਣੀ ਹੁੰਦੀ ਆ। ਤੇ ਸਭ ਤੋਂ ਵਧੀਆ ਗੱਲ ਆ, ਚਲੋ ਆਪਣੀ ਫੀਡਬੈਕ ਬੋਲਦੀ ਆ ਨਾ, ਉਹ ਬਾਈ ਦੀ ਖੜੀ ਆ ਬਾਹਰ ਥਾਰ, ਤੇ ਬਾਈ ਦਾ ਆਪ ਦਾ ਕੰਮ ਆ। ਜੇ ਕਿਸੇ ਨੂੰ ਗੱਡੀਆਂ ਕਿਰਾਏ ਤੇ ਚਾਹੀਦੀਆਂ ਨੇ, ਜਿਵੇਂ ਇੱਕ ਥਾਰ ਚਾਹੀਦੀ ਕਿਸੇ NRI ਭਰਾ ਨੂੰ ਵੀਰੇ, ਉਹਦਾ ਕੀ ਰੈਂਟ ਹੁੰਦਾ?
ਹਾਂ ਬਿਲਕੁਲ ਬਿਲਕੁਲ, ਕਿਰਾਏ 'ਤੇ ਭਾਜੀ। ਭਾਜੀ ਡਿਪੈਂਡ ਕਰਦਾ ਉਹਨਾਂ ਨੇ ਕਿੰਨੇ ਟਾਈਮ ਲਈ ਰੱਖਣੀ ਹੈ।
ਜਿਵੇਂ ਮੰਨ ਲਓ ਹਫਤਾ ਰੱਖਣੀ ਆ।
ਜੇ ਸਮਝ ਲਓ ਕਿ 10 ਕੁ ਦਿਨ ਦਾ ਆਪਾਂ ਲੈ ਕੇ ਚੱਲਦੇ ਹਾਂ ਭਾਜੀ, ਹੈ ਨਾ, ਤੇ ਆਪਾਂ 4 ਤੋਂ 5 ਹਜ਼ਾਰ ਦਾ ਭਾਜੀ।
ਹਾਂਜੀ ਵੀਰੇ, ਹਾਂਜੀ। 4 ਤੋਂ ਬਹੁਤ ਠੀਕ ਹੈ ਯਾਰ, ਹਨਾ ਵੀ ਉਹ।
ਜੀ, ਸਕੋਰਪੀਓ ਆਪਣੇ ਕੋਲ ਐਨ ਵੀ ਆ ਤੇ ਕਲਾਸਿਕ ਵੀ ਆ।
ਅੱਛਾ, ਐਨ ਦਾ ਕਿਵੇਂ ਗੱਲਬਾਤ ਹੈਗੀ ਪੂਰੀ? ਐਨ ਗੱਡੀ ਚੱਲਦੀ
ਭਾਜੀ ਟੌਪ ਮਾਡਲ ਆ, 4x4 auto ਗੱਡੀ ਆ ਆਪਣੇ ਕੋਲ।
ਆਉਂਦੀ ਹੈਗਾ 29 ਲੱਖ ਦੀ ਜਿਹੜੀ ਕਹਿੰਦੇ 27 ਆਉਂਦੀ ਹੈਗਾ।
ਹਾਂ, ਬਿਲਕੁਲ ਉਹੀ ਆ, ਉਹੀ ਆ, 29 ਵਾਲੀ ਪੂਰੀ ਭਾਜੀ, ਪੂਰੀ ਪੂਰੀ।
ਓਕੇ ਰਿਪੋਰਟ ਆ ਗੱਡੀ ਦਾ।
ਬਿਲਕੁਲ ਬਿਲਕੁਲ ਭਾਜੀ।
ਠੀਕ ਆ ਭਰਾ। ਚਲੋ ਮਤਲਬ ਬਾਈ ਨਾਲ ਦੇਖੋ, ਬਾਈ ਦਾ ਮੈਂ ਹੁਣ ਆ ਸਕਰੀਨ ਤੇ ਨੰਬਰ ਵੀ ਇਸੇ ਟਾਈਮਿੰਗ ਤੇ ਆ ਗਿਆ ਨੀਚੇ ਤੁਹਾਨੂੰ, ਤੇ ਵੀਰ ਨੂੰ ਕਾਲ ਕਰ ਲਿਓ। ਤਕਰੀਬਨ ਦਾ ਮੈਨੂੰ ਲੱਗਦਾ ਬਾਈ ਕੋਲ ਹਰ ਗੱਡੀ ਹੋ ਜਾਂਦੀ ਹੋਣੀ ਆ, ਹਨਾ।
ਹਾਂ ਸਾਰੀਆਂ।
ਤੇ ਬਾਕੀ ਵੀਰੇ ਮਿਹਨਤ ਵਰਕਆਊਟ ਖਿੱਚ ਕੇ ਰੱਖ, ਬਾਕੀ ਕੰਮਕਾਜ ਵਾਲੇ ਬੰਦੇ ਹੋ, ਰੱਬ ਨਾਲ ਜੁੜੇ ਹੋਇਆ ਵੀਰ ਬੰਦਾ, ਹਨਾ।
ਜੀ।
ਤੇ ਬਾਕੀ ਵੀਰ ਨੂੰ ਚੱਲਿਆ ਸਟੈਕ, ਉਹ ਇੱਥੇ ਚਾਕਲੇਟ ਵਾਲਾ ਪਿਆ ਵੀਰ ਤੋਂ ਚੱਕੇ ਲਿਆ ਤੁਸੀਂ, ਤੇ ਚੱਕਿਆ ਨਹੀਂ ਮਤਲਬ ਗਿਰ ਗਏ ਸੀ। ਤੇ ਬਾਈ ਨੂੰ ਚੱਲਿਆ ਆਈਸੋਲੇਟ ਕੋਲੇਜਨ, ਤੇ ਦੂਜੇ ਚੱਲੇ ਬਾਇਓਟੀਨ, ਲੀਨ ਵਾਲਾ ਚੱਲੇ ਆ ਮੁਸਲਿਮ ਅਸਲੀ ਲੱਲੇ ਭੱਬੇ, ਤੇ ਆਹ ਲੀਵਰ ਵਾਲੀ ਬਹੁਤ ਸੋਹਣੀ ਆ ਭਰਾ, ਮੈਂ ਖੁਦ ਦੋ ਵਰਤਦਾ। ਤੇ ਆ ਗਿਆ ਪੀਨਟ ਬਟਰ। ਬਾਕੀ ਮਿੱਤਰੋ ਆਹੀ ਫੀਡਬੈਕ ਆ। ਤੇ ਬਾਈ ਨਾਲ ਤਾਂ ਸਾਡਾ ਪਿਆਰ ਹੀ ਪਿਆ ਹੋਇਆ, ਜਦੋਂ ਵੀ ਵੀਰਾ ਤੁਰਦਾ ਆਪਾਂ ਨੂੰ ਕਾਲ ਕਰਕੇ ਤੁਰਦਾ ਹੁੰਦਾ ਵੀ ਬਾਈ ਤੂੰ ਆਪ ਹੋਏਗਾ ਤਾਂ ਮੈਂ ਆ ਜਾਣਾ ਅੱਜ, ਹਨਾ ਵੀਰੇ।
ਬਿਲਕੁਲ ਬਿਲਕੁਲ। ਜੀ।
ਹੋਰ ਦੱਸੋ ਵੀਰੇ, ਠੀਕ ਮਤਲਬ ਪੈਂਦੀ ਆ ਕਿ ਧੱਕ ਕੰਮ ਕੁੰਮ ਦੀ?
ਬਹੁਤ ਬਹੁਤ ਬਹੁਤ, ਮੈਂ ਕਿਹਾ ਪੂਰੀ ਭਾਜੀ, ਬਹੁਤ ਵਧੀਆ।
ਜ਼ੋਰ ਵੀ ਪੂਰਾ ਵੱਜਦਾ ਹੁਣ?
ਪੂਰਾ ਜ਼ੋਰ ਪੂਰਾ ਲੱਗਦਾ ਭਾਜੀ, ਮਤਲਬ ਮਜ਼ਾ ਆਉਂਦਾ ਜਿਮ 'ਚ ਜਾਣ ਦਾ, ਬਿਲਕੁਲ।
ਆਉਂਦਾ ਨਹੀਂ ਯਾਰ। ਬਾਈ ਨੇ ਐਤਕੀ ਸੱਚੀ ਬਾਈ ਸਾਈਜ਼ ਦਾ ਬਹੁਤ, ਬਾਈ ਨੂੰ 20-25 ਕੁ ਦਿਨਾਂ ਦੇ ਵਿੱਚ ਹੁਣ ਦੁਬਾਰਾ ਜਿੰਮ ਸ਼ੁਰੂ ਕਰੀ ਆ, ਧੱਕ ਪਾਤੀ ਬਾਈ ਨੇ।
ਭਾਜੀ ਬਿਲਕੁਲ ਬਿਲਕੁਲ ਬਿਲਕੁਲ।
ਤੇ ਚਲੋ ਮਿੱਤਰੋ, ਬਾਕੀ ਬਾਈ ਦਾ ਨੰਬਰ ਪਾਦਾ, ਬਾਈ ਨੂੰ ਜਰੂਰ ਕੰਟੈਕਟ ਕਰਿਓ। ਤੇ ਆਹ ਬਾਈ ਵੀ ਸਾਡਾ ਕਿਰਾਏ ਤੇ ਦਿੰਦਾ।
ਲੈ ਵੀ ਚੁੱਪ ਰਹੋ, ਅਗਲੀ ਅਪਡੇਟ ਤੇ ਆ ਗਏ ਫੇਰ। ਜਿੰਨੇ ਵੀ ਆਨਲਾਈਨ ਵੀਰ ਆਪਾਂ ਨੂੰ ਸੁਣਦੇ ਨੇ, ਤੇ ਬਾਈ ਆਇਆ ਆਪਣੇ ਕੋਲ 3 ਸਾਲ ਬਾਅਦ ਫੇਰ ਦੁਬਾਰਾ। ਤੇ ਕਿਹੜਾ ਸ਼ਹਿਰ ਆ ਵੀਰੇ ਜਿਹੜਾ ਅੱਜ ਫਤਿਹਗੜ੍ਹ ਸਾਹਿਬ ਤੁਹਾਨੂੰ ਦੁਬਾਰਾ ਆਉਣਾ ਪੈ ਗਿਆ ਮੁੰਡੇ ਕੋਲ ਭਾਈ?
ਫਰੀਦਕੋਟ ਤੋਂ ਆਇਆ ਵੀਰੇ।
ਫਰੀਦਕੋਟ ਤੋਂ ਸਾਡਾ ਵੀਰ ਆਇਆ।
ਹਾਂਜੀ।
ਤੇ ਵੀਰੇ ਜਦੋਂ ਤੁਸੀਂ ਪਹਿਲਾਂ ਲੈ ਕੇ ਗਏ ਸੀ, ਕਿੰਨੇ ਕਿਲੋ ਦੀ ਗੇਨਿੰਗ ਕਰਕੇ ਦਿੱਤੀ ਤੁਹਾਨੂੰ?
ਮੈਂ ਵੀਰੇ 12-13 ਕਿਲੋ ਦੀ ਗੇਨਿੰਗ ਕਰਕੇ ਆਇਆ ਸੀਗਾ।
12-13 ਕਿਲੋ ਦੀ ਭਾਈ ਮੁੰਡੇ ਨੇ ਗੇਨਿੰਗ ਕਰੀ ਸੀ।
ਹਾਂਜੀ।
ਚਲੋ ਆਪਾਂ ਅੱਠੇ ਮੰਨ ਲੈਨੇ ਆ।
ਹਾਂਜੀ।
ਤੁਸੀਂ ਇਹ ਦੱਸੋ ਵੀਰੇ, ਆਪਾਂ ਕਦੇ ਤੁਹਾਨੂੰ ਕੋਈ ਗੰਦ ਮੰਦ, ਕੋਈ ਗੋਲੀ ਬੱਤਰਾ ਖੁੱਲਾ ਤਾਂ ਨਹੀਂ ਕੁਛ ਦਿੱਤਾ,
ਨਾ ਵੀਰੇ, ਨਾ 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 ਭਰਾ, ਕੁਛ ਨਹੀਂ ਵੀਰਾ, ਸਿਰਾ ਕੰਮ ਸੀ ਯਾਰ।
ਕੋਈ ਗਲਤ ਡੀਲ?
ਨਾ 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 ਭਰਾ।
ਜਿੰਨੇ ਵੀ ਆਨਲਾਈਨ ਸੁਣਦੇ ਨੇ ਭਰਾ, ਕਈ ਵਾਰੀ ਆਨਲਾਈਨ ਮੰਗਾਉਣਾ ਜਾਂ ਉਰੇ ਵਿਜ਼ਿਟ ਕਰਨ ਆ ਸਕਦੇ ਨੇ।
ਹਾਂ, ਹਾਂਜੀ ਹਾਂਜੀ। ਆ ਸਕਦੇ ਬਾਈ, ਜ਼ਰੂਰ ਆਓ, ਪਹੁੰਚੋ ਇੱਥੇ ਯਾਰ, ਪੂਰਾ ਸਿਰਾ ਗੱਲਬਾਤ ਆ।
ਤੇ ਨਵੇਂ ਸਟੋਰ ਤੇ ਆਏ ਹੋ ਵੀਰੇ ਤੁਸੀਂ, ਹਨਾ? ਤੁਹਾਨੂੰ ਕਿਵੇਂ ਲੱਗੀਆਂ? ਕੋਈ ਇਹੋ ਜਿਹਾ ਬ੍ਰਾਂਡ ਤਾਂ ਨਹੀਂ ਵੀ ਜਿਹੜਾ ਨਹੀਂ ਹੈਗਾ ਆਪਣੇ ਕੋਲ?
ਨਾ ਨਾ ਬਾਈ, ਸਾਰੇ ਹੀ ਆ ਭਰਾ, ਸਾਰੇ।
ਤੇ ਬਿਲਿੰਗ ਵਾਲਾ ਮਾਲ ਭਰਾ।
ਹਾਂ, ਹਾਂਜੀ ਹਾਂਜੀ।
ਤੇ ਬਾਕੀ ਬਾਈ ਕਹਿੰਦਾ ਵੀ ਹੁਣ ਵੀ ਵੀਰਾ ਕਿੰਨੇ ਵਾਲੀ ਡੀਲ ਲੈ ਕੇ ਚੱਲੇ ਆ ਭਰਾ?
3500 ਵਾਲੇ।
3500 ਵਾਲੀ ਡੀਲ ਲੈ ਕੇ ਚੱਲਿਆ, ਜਿਹਦੇ ਵਿੱਚ ਫਾਸਟ ਗੇਨ ਤੇ ਈਮੋ ਲੈਬ ਦਾ ਆਪਾਂ ਫ੍ਰੀ ਡੱਬਾ ਪਾਇਆ ਸੀ ਵੀਰੇ। ਇਹੋ ਜਿਹੇ ਰੇਟ ਮਿਲਦੇ ਨੇ ਦੇਖਣ ਨੂੰ?
ਨਾ ਭਰਾ ਯਾਰ, ਨਾ ਨਾ।
ਬਸ ਵੀਰੇ ਧੰਨਵਾਦ ਬਹੁਤ ਯਾਰ ਤੁਹਾਡੇ ਕਰਕੇ ਵੀਰੇ, ਜਿੰਨਾ ਚਿਰ ਤੁਹਾਡੇ ਭਰਾਵਾਂ ਦੀ ਸਪੋਰਟ ਆਪਾਂ ਦਬਦੇ ਨਹੀਂ।
ਹਾਂ। ਹਾਂਜੀ।
ਮੰਨ ਬਾਈ ਨੂੰ ਬਾਈ ਦਾ ਜੋ ਮਾਣ ਤਾਣ ਆ ਤੇ ਗਿਫਟ ਦੇ ਕੇ ਭੇਜ ਵੀਰੇ, ਧੱਕ ਪਾ ਗਏ, ਅਗਲੀ ਵਾਰੀ ਹੋਰ ਰੱਜ ਕੇ ਸਪੋਰਟ ਕਰਾਂਗੇ।
ਹਾਂ ਭਰਾ, ਜ਼ਰੂਰ ਜ਼ਰੂਰ।
ਲੈ ਵੀ ਚੁੱਪ ਰਹੋ, ਜਿੰਨੇ ਵੀ ਆਪਣੇ ਨਾਲ ਆਨਲਾਈਨ ਜੁੜਦੇ ਨੇ, ਜੋ ਵੀ ਤੁਹਾਨੂੰ ਵਧੀਆ ਲੱਗਦਾ ਤਾਂ ਵਧੀਆ ਲੱਗਦਾ ਮੰਗਾਓ।
ਠੀਕ ਆ ਭਰਾ।
ਫਾਸਟ ਗੇਨ ਤੱਕ ਪੂਰੀ ਪਾਉਂਦਾ। ਜੇ ਕੋਈ ਤੁਹਾਡੀ ਡਿਮਾਂਡ ਆ ਤਾਂ ਡਿਮਾਂਡ ਦੱਸੋ, ਰੇਟ ਚੱਕੋ ਚੰਗਾ ਸਾਡੇ ਕੋਲੋਂ। ਲੈ ਵੀ ਚੁੱਪ ਰਹੋ, ਪੇਮੈਂਟਾਂ ਮਿਲਾਉਣੇ ਵਾਲਾ ਕੰਮ ਸਾਡਾ ਹੋ ਗਿਆ। ਹੁਣ ਤੱਕ ਜਿਹੜੇ ਵੀ ਅੱਜ ਆਰਡਰ ਪਏ ਸੀ ਵੀ ਭਾਈ ਹੋ ਗਿਆ ਪੂਰਾ ਕੰਮ ਓਕੇ ਬਾਈ ਤੇਰੇ ਵੱਲੋਂ ਮੁੰਡਿਆ?
ਵੀਰੇ ਸਕਰੀਨਸ਼ਾਟ ਦੂਜੇ ਨੰਬਰ ਤੇ ਭੇਜ ਦਿਓ।
ਹਾਂਜੀ, ਤੁਹਾਡੇ ਵੱਲੋਂ ਸਰ ਓਕੇ, ਤੁਹਾਡੇ ਵੱਲੋਂ ਤੈਨੂੰ ਮਿਲਣਾ ਡੋਕੇ।
ਡਨ ਜੀ।
ਹਾਂ ਵੀ ਚੂਹੇ ਆ।
ਓਕੇ ਓਕੇ।
ਹਾਂ ਵੀ ਤੇਰੇ ਵੱਲੋਂ ਇੱਕ ਪੇਮੈਂਟ, ਇਹਦੀ ਬਸ ਇੱਕ ਪੇਮੈਂਟ ਰਹਿ ਗਈ ਤੇ ਦੋ ਬੰਦੇ ਭਾਈ ਫੇਕ ਵਾਲੇ ਫੜੇ ਗਏ। ਓਏ ਬਾਈ ਰੱਬ ਦੀ ਕਿਰਪਾ ਨਾਲ ਪੇਸ਼ੈਂਸ ਬਹੁਤ ਦਿੱਤੀ ਹੋਈ ਆ, ਅਸੀਂ ਕਿਸੇ ਨੂੰ ਕੁਝ ਨਹੀਂ ਕਹਿੰਦੇ ਆ। ਬਾਈ ਪਹਿਲਾਂ ਵੀ ਇੱਕ ਦੋ ਕੁ ਦਿਨ ਬਾਅਦ ਆਪਾਂ ਟੰਗੀ ਦਾ ਇੱਕ ਅੱਧਾ ਬੰਦਾ ਫੇਕ ਵਾਲਾ, ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਕਿਸੇ ਨੂੰ ਸਿਰਫ ਪਿਆਰ ਨਾਲ ਹੀ ਸਮਝਾਏ ਦੇ ਵੀ ਵੀਰੇ ਯਾਰ ਆਪਣਾ ਸਹੀ ਤਰੀਕੇ ਨਾਲ ਚੱਲ, ਇਹੋ ਜਿਹੇ ਕੰਮਾਂ 'ਚ ਕੁਝ ਨਹੀਂ ਰੱਖਿਆ। ਜਦੋਂ ਵੀ ਤੁਸੀਂ ਅੱਜ ਦੇ ਬੰਦੇ ਵਿੱਚ, ਅੱਜ ਦੇ ਟਾਈਮ 'ਚ ਜਿਨ੍ਹਾਂ ਨੇ ਅੱਜ ਦਾ ਆਰਡਰ ਪਾਇਆ ਹੋਇਆ ਤੇ ਉਹ ਅੱਜ ਹੀ ਅਸੀਂ ਪੈਕ ਕਰਤਾ ਤੇ ਅੱਜ ਹੀ ਅਸੀਂ ਭੇਜ ਦੇਣੇ ਨੇ। ਪੈਕਿੰਗ ਸ਼ੁਰੂ ਹੋਣ ਲੱਗੀ ਆ ਸਾਡੀ, ਕੁਝ ਸਮਾਨ ਪੈਕ ਹੋ ਗਿਆ ਤੇ ਅੱਗੇ ਚੱਲਦੇ ਆ। ਮਾਨ ਇੱਕ ਪੇਮੈਂਟ ਰਹਿ ਗਈ ਮਿਲਾਉਣ ਤੋਂ, ਮਿਲਾ ਲਾ।